ਪੰਜਾਬੀਆਂ ਦੀ ਪੱਗ ਜਾਂ ਸਰ੍ਹੋਂ ਦਾ ਬੂਟਾ ਕਿਹੜੇ ਪੰਜਾਬੀ ਲੇਖਕ ਨੂੰ ਕਿਹਾ ਜਾਂਦਾ? ਸੋਚੋ, ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਨਾਵਲਕਾਰ ਕੌਣ ਆ? ਅੱਜ ਦੀ ਗੱਲਬਾਤ ਜਸਵੰਤ ਸਿੰਘ ਕੰਵਲ ਬਾਰੇ ਕਰਾਂਗੇ। ਉਹਨਾਂ ਦਾ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ। ਉਹਨਾਂ ਦੀ ਇੱਕ ਖਾਸੀਅਤ ਇਹ ਵੀ ਆ ਕਿ ਉਹਨਾਂ ਨੇ ਆਪਣੀਆਂ ਲਿਖਤਾਂ ਵਿੱਚ ਪੰਜਾਬ ਦੀ ਜਵਾਨੀ ਨੂੰ ਵੱਡੇ ਪੱਧਰ ਤੇ ਹਲੂਣਾ ਦਿੱਤਾ।
ਪੰਜਾਬ ਹੀ ਨਹੀਂ ਬਚਦਾ ਰਿਹਾ, ਪੰਜਾਬ ਖੁਰ ਰਿਹਾ ਬਰਫ਼ ਦੀ ਡਲੀ ਵਾਂਗੂ। ਹੋਰ ਜਾਣ ਨੂੰ ਤਿਆਰ ਬੈਠੇ ਬਾਹਰ। ਸਾਡੇ ਮੁੰਡਿਆਂ ਨੂੰ ਵਿਹਲ ਨਹੀਂ ਮਿਲੀ ਤੇ ਨਸ਼ੇ ਖਾਣ ਸ਼ੁਰੂ ਕਰਤੇ। ਜਵਾਨੀ ਉਧਰ ਲੁੜਕ ਗਈ, ਕੁਛ ਸਮੁੰਦਰਾਂ 'ਚ ਡੁੱਬ ਗਈ, ਕੁਛ ਬਾਹਰ ਚਲੀ।
ਨਾਵਲਕਾਰੀ ਦੇ ਖੇਤਰ ਵਿੱਚ ਸਭ ਤੋਂ ਵੱਧ ਨਾਵਲ ਲਿਖਣ ਵਾਲੇ ਨਾਨਕ ਸਿੰਘ, ਪਰ ਉਹਨਾਂ ਦੇ ਵਾਰਸ ਜਸਵੰਤ ਸਿੰਘ ਕੰਵਲ ਬਣੇ। ਉਹਨਾਂ ਨੇ ਕੁੱਲ 36 ਨਾਵਲ ਲਿਖੇ। ਜਸਵੰਤ ਸਿੰਘ ਕੰਵਲ ਲੋਕਾਂ ਦੇ ਨਾਵਲਕਾਰ ਸਨ, ਜਿਨ੍ਹਾਂ ਨੇ ਬੇਖੌਫ, ਨਿਡਰਤਾ, ਦਲੇਰੀ ਅਤੇ ਬੇਝਿਜਕ ਹੋ ਕੇ ਆਪਣੇ ਨਾਵਲਾਂ ਤੇ ਕਲਮ ਚਲਾਈ। ਇਹਨਾਂ ਨੂੰ ਸਾਹਿਤ ਦਾ ਸੂਰਮਾ ਕੰਵਲ ਵੀ ਆਖਿਆ ਗਿਆ। ਸੁੱਤੀ ਮਿੱਟੀ ਮੌਤ ਵਰਗੀ ਹੁੰਦੀ ਆ, ਜੇ ਇਸ ਨੂੰ ਵਾਹ ਲਈਏ ਤਾਂ ਜ਼ਿੰਦਗੀ ਬਣ ਜਾਂਦੀ ਆ। ਇਹ ਕਹਿਣਾ ਸੀ ਜਸਵੰਤ ਸਿੰਘ ਕੰਵਲ ਦਾ। ਜੇ ਸੰਤ ਸਿੰਘ ਸੇਖੋਂ ਪੰਜਾਬੀ ਸਾਹਿਤ ਦਾ ਬੋਹੜ ਸੀ ਤਾਂ ਜਸਵੰਤ ਸਿੰਘ ਕੰਵਲ ਸਰ੍ਹੋਂ ਦਾ ਬੂਟਾ ਸੀ। ਉਹ ਆਪਣੇ ਕੱਦ ਵਾਂਗ ਉੱਚਾ, ਲੰਮਾ ਤੇ ਨਿਆਰਾ, ਕਦੇ ਖੱਬੇ ਲਹਿਰਾਉਂਦਾ, ਕਦੇ ਸੱਜੇ, ਕਦੇ ਗੋਲਾਈ ਨਾਲ। ਉਹਨਾਂ ਦੀ ਵੱਡੀ ਖਾਸੀਅਤ ਸੀ ਕਿ ਉਹਨਾਂ ਦਾ ਜੀਵਨ ਅਤੇ ਲਿਖਤਾਂ ਕਿਸੇ ਇੱਕ ਫਲਸਫੇ ਨਾਲ ਬੱਝੀਆਂ ਨਹੀਂ ਰਹੀਆਂ। ਹਾਲਾਂਕਿ ਮਾਰਕਸਵਾਦੀ ਵਿਚਾਰਧਾਰਾ ਦਾ ਅਸਰ ਉਹਨਾਂ ਦੇ ਨਾਵਲਾਂ ਤੇ ਸਾਫ਼ ਅਤੇ ਸਹਿਜੇ ਦਿਸਦਾ ਸੀ। ਨਾਨਕ ਸਿੰਘ ਤੋਂ ਬਾਅਦ ਉਹਨਾਂ ਨੂੰ ਦੂਜੇ ਦੌਰ ਦੇ ਲੇਖਕ ਮੰਨਿਆ ਜਾਂਦਾ, ਜਿਨ੍ਹਾਂ ਨੇ ਆਦਰਸ਼ਵਾਦੀ, ਯਥਾਰਥਵਾਦੀ ਅਤੇ ਮਾਰਕਸਵਾਦ ਦੇ ਡੂੰਘੇ ਚਿੰਤਨ ਦਾ ਪ੍ਰਭਾਵ ਸੀ। ਇਸ ਦੌਰ ਵਿੱਚ ਜ਼ਿਆਦਾਤਰ ਲੇਖਕਾਂ ਨੇ ਆਦਰਸ਼ਵਾਦੀ ਦਾਇਰੇ ਵਿੱਚ ਬੱਝ ਕੇ ਲੇਖ ਲਿਖੇ। ਇਹਨਾਂ ਨੇ ਆਪਣਾ ਸਾਹਿਤਕ ਸਫ਼ਰ 1941-42 ਵਿੱਚ ਜੀਵਨ ਕਣੀਆਂ ਨਾਮ ਦੀ ਵਾਰਤਕ ਪੁਸਤਕ ਨਾਲ ਸ਼ੁਰੂ ਕੀਤਾ ਸੀ। ਉਹਨਾਂ ਦੇ ਨਾਵਲਾਂ ਦਾ ਆਧਾਰ ਭੂਮੀ ਮਾਲਵੇ ਦਾ ਪੇਂਡੂ ਅਤੇ ਕਿਸਾਨੀ ਜੀਵਨ ਸੀ। ਕੰਵਲ ਆਪਣੇ ਨਾਵਲਾਂ 'ਚ ਸ਼੍ਰੇਣੀ ਸੰਘਰਸ਼ ਨੂੰ ਪ੍ਰੀਤ ਪਿਛੋਕੜ 'ਚ ਰੱਖਦਾ। ਉਹ ਆਪਣੇ ਪਾਠਕਾਂ ਨੂੰ ਸ਼੍ਰੇਣੀ ਰਹਿਤ ਅਤੇ ਰਾਜ ਰਹਿਤ ਸਮਾਜ ਦਾ ਸੁਪਨਾ ਦਿਖਾਉਂਦਾ। ਜਿਵੇਂ ਸੁਧਾਰਵਾਦੀ ਨਾਵਲ 'ਚ ਪ੍ਰਵੇਸ਼ ਨਾਨਕ ਸਿੰਘ ਨਾਲ ਹੁੰਦਾ, ਉਵੇਂ ਜਸਵੰਤ ਸਿੰਘ ਕੰਵਲ ਦੇ ਆਉਣ ਨਾਲ ਸਮਾਜਵਾਦੀ ਨਾਵਲ ਦਾ ਆਗਮਨ ਹੁੰਦਾ। ਸੱਚ ਨੂੰ ਫਾਂਸੀ ਨਾਵਲ ਜਿਹੜਾ 1944 ਵਿੱਚ ਲਿਖਿਆ ਗਿਆ ਸੀ, ਉਹ ਆਦਰਸ਼ਵਾਦੀ ਦ੍ਰਿਸ਼ਟੀ ਤੋਂ ਲਿਖਿਆ ਗਿਆ ਸੀ। ਇਹਦੇ 'ਚ ਮਾਲਵੇ ਦੇ ਪਿੰਡਾਂ ਵਿੱਚ ਜ਼ਮੀਨਾਂ ਨੂੰ ਲੈ ਕੇ ਹੁੰਦੀਆਂ ਲੜਾਈਆਂ, ਫਸਾਦਾਂ ਦਾ ਜ਼ਿਕਰ ਕੀਤਾ ਗਿਆ। ਇਹਦੇ ਵਿੱਚ ਦੋ ਪਾਤਰ, ਇੱਕ ਦਾ ਨਾਂ ਕੰਵਰ ਤੇ ਦੂਜੇ ਦਾ ਸਰਵਣ ਸਿੰਘ। ਨਾਵਲ ਵਿੱਚ ਕੰਵਰ ਨੂੰ ਫਾਂਸੀ ਦਿੱਤੀ ਜਾਂਦੀ ਹੈ, ਜਿਹੜਾ ਕਿ ਸੱਚਾ ਹੁੰਦਾ। ਇਸੇ ਤੋਂ ਹੀ ਇਸ ਨਾਵਲ ਦਾ ਨਾਂ ਸੱਚ ਨੂੰ ਫਾਂਸੀ ਰੱਖਿਆ ਗਿਆ। ਉਹਨਾਂ ਦਾ ਦੂਜਾ ਨਾਵਲ ਪਾਲੀ, ਜੋ ਕਿ ਪੂਰੀ ਤਰ੍ਹਾਂ ਭਾਵਾਤਮਿਕ ਵਿਚਾਰਾਂ ਨੂੰ ਪੇਸ਼ ਕਰਦਾ। ਜੇ ਤੁਸੀਂ ਇਸ ਨੂੰ ਪੜ੍ਹਨ ਲੱਗਦੇ ਹੋ ਤਾਂ ਇਹਦੇ ਵਿੱਚ ਕਿਤੇ ਅਖੀਰ ਵਿੱਚ ਜਾ ਕੇ ਪਾਠਕ ਨੂੰ ਇੰਨੀ ਕਹਾਣੀ ਸਮਝ ਆਉਂਦੀ ਹੈ, ਆਖਿਰ ਵਿੱਚ ਜਾ ਕੇ ਬੰਦੇ ਦਾ ਦਿਮਾਗ ਘੁੰਮ ਜਾਂਦਾ।
ਇਹਨਾਂ ਦਾ ਅੱਗੇ ਵੱਡਾ ਨਾਵਲ ਪੂਰਨਮਾਸ਼ੀ ਆ, ਜਿਹੜਾ 1949 ਈਸਵੀ ਨੂੰ ਪ੍ਰਕਾਸ਼ਿਤ ਹੋਇਆ। ਇਸ ਨੂੰ ਪੰਜਾਬੀ ਸਾਹਿਤ ਦਾ ਮੋਤੀ ਤੇ ਅਸਲ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕਰਦਾ ਨਾਵਲ ਕਿਹਾ ਜਾਂਦਾ। ਮੁੱਖ ਤੌਰ ਤੇ ਇਸ ਨਾਵਲ ਦੇ ਦੋ ਪਾਤਰ ਆਪਣੀ ਪ੍ਰੀਤ ਨੂੰ ਆਪਣੇ ਬੱਚਿਆਂ ਦੇ ਵਿਆਹ ਦੇ ਰੂਪ ਵਿੱਚ ਪੂਰਨ ਹੁੰਦਾ ਦੇਖਦੇ ਨੇ। ਸਮਾਜਿਕ ਅੰਤਰ ਕਾਰਨ ਇਹਨਾਂ ਦਾ ਵਿਆਹ ਤਾਂ ਨਹੀਂ ਹੁੰਦਾ, ਪਰ ਬਾਅਦ ਵਿੱਚ ਉਹਨਾਂ ਦੇ ਬੱਚਿਆਂ ਦਾ ਆਪਸ ਵਿੱਚ ਵਿਆਹ ਹੋ ਜਾਂਦਾ ਹੈ। ਇਸ ਦੇ ਮੁੱਖ ਪਾਤਰ ਰੂਪ, ਚੰਨੋ ਅਤੇ ਪੁੰਨੀ ਨੇ। ਪੁੰਨੀ ਚੰਨੋ ਦੀ ਧੀ ਆ ਤੇ ਪੂਰਨ ਰੂਪ ਦਾ ਪੁੱਤਰ ਹੈ। ਆਖਿਰ ਵਿੱਚ ਪੁੰਨੀ ਅਤੇ ਪੂਰਨ ਦਾ ਵਿਆਹ ਹੋ ਜਾਂਦਾ ਹੈ। ਜਿਉਣਾ, ਕਰਮਾ ਤੇ ਸੰਤੀ ਵੀ ਇਸ ਦੇ ਸਹਾਇਕ ਪਾਤਰ ਨੇ। ਇਸ ਤੋਂ ਇਲਾਵਾ ਲਹੂ ਦੀ ਲੋਅ ਜਸਵੰਤ ਕੰਵਲ ਨੇ ਇੰਨਾ ਨਿੱਡਰ ਹੋ ਕੇ ਲਿਖਿਆ ਸੀ ਕਿ ਨਕਸਲਬਾੜੀ ਲਹਿਰ ਬਾਰੇ, ਜਿਸ ਨੂੰ ਪ੍ਰਕਾਸ਼ਕ ਕੋਈ ਛਾਪਣਾ ਨਹੀਂ ਚਾਹੁੰਦਾ ਸੀ, ਇਸ ਲਈ ਉਹਨਾਂ ਨੇ ਸਿੰਗਾਪੁਰ ਤੋਂ ਇਸ ਨਾਵਲ ਦੀ ਛਪਾਈ ਕਰਾਈ ਸੀ। ਇਸ ਨਾਵਲ ਵਿੱਚ 1975 ਵਿੱਚ ਛਪਿਆ ਅਤੇ ਇਸ ਦੀ ਉਸ ਸਮੇਂ ਕੀਮਤ 30 ਰੁਪਏ ਸੀ, ਜੋ ਕਿ ਬਹੁਤ ਜ਼ਿਆਦਾ ਸੀ। ਇਸ ਤੋਂ ਇਲਾਵਾ ਰਾਤ ਬਾਕੀ, ਅਨਿਆਏ ਚੋਂ ਉੱਠੇ ਸੂਰਮਾ, ਲਹੂ ਦੀ ਲੋਅ ਨਕਸਲਬਾੜੀ ਲਹਿਰ ਨਾਲ ਸੰਬੰਧਿਤ ਨਾਵਲ ਸਨ। ਨਾਵਲ ਰਾਤ ਬਾਕੀ ਹੈ, ਜੋ ਕਿ ਉਹਨਾਂ ਦਾ ਚੌਥਾ ਨਾਵਲ ਸੀ। ਇਸ ਵਿੱਚ ਉਹਨਾਂ ਨੇ ਉਦੋਂ ਲਿਖਿਆ ਸੀ ਜਦੋਂ ਕਮਿਊਨਿਸਟ ਲਹਿਰ ਪੂਰੇ ਜ਼ੋਰ ਤੇ ਸੀ। ਇਸ ਤੋਂ ਬਾਅਦ ਇਸ ਲਹਿਰ ਵਿੱਚ ਗਿਰਾਵਟ ਆਉਣੀ ਸ਼ੁਰੂ ਹੋਈ। ਇਸ ਨਾਵਲ ਨੇ ਪੰਜਾਬ ਦੀ ਜਵਾਨੀ ਨੂੰ ਹਲੂਣ ਕੇ ਰੱਖ ਦਿੱਤਾ। ਇਸ ਤੋਂ ਇਲਾਵਾ ਇਹਨਾਂ ਨੇ ਖੂਨ ਕੇ ਸੋਹਿਲੇ ਗਾਵੀਐ ਨਾਨਕ ਵਿੱਚ ਰਵਾਇਤੀ ਅਕਾਲੀ ਲੀਡਰਸ਼ਿਪ ਨੂੰ ਝੰਜੋੜਾ ਦਿੱਤਾ ਸੀ। ਇਸ ਤੋਂ ਇਲਾਵਾ ਇਹਨਾਂ ਦੀ ਆਪਣੀ ਧੀ ਦੇ ਕਤਲ ਵਿੱਚ ਭੂਮਿਕਾ ਬਾਰੇ ਵੀ ਦੋਸ਼ ਲੱਗਦੇ ਰਹੇ ਨੇ। 1998 ਵਿੱਚ ਨਾਵਲ ਤੋਸ਼ਾਲੀ ਦੀ ਹੰਸੋ ਲਈ ਆਪ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਮਿਲਿਆ। ਅੰਤ ਵਿੱਚ 1 ਫਰਵਰੀ 2020 ਨੂੰ 100 ਸਾਲ ਤੇ 7 ਮਹੀਨਿਆਂ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਪ੍ਰਿੰਸੀਪਲ ਸਰਵਣ ਸਿੰਘ ਉਹਨਾਂ ਨੂੰ ਸਰ੍ਹੋਂ ਦਾ ਬੂਟਾ ਜਾਂ ਪੰਜਾਬੀਆਂ ਦਾ ਬਾਈ ਵੀ ਲਿਖਦੇ ਨੇ।